ਪੰਜਾਬ ਵਿੱਚ ਇਸ ਸਮੇਂ ਡੇਂਗੂ ਦਾ ਪ੍ਰਕੋਪ ਕਾਫੀ ਵੱਧ ਰਿਹਾ ਹੈ, ਜਿਸ ਦੀ ਰੋਕਥਾਮ ਲਈ ਪੰਜਾਬ ਸਰਕਾਰ ਦੇ ਨਾਲ-ਨਾਲ ਸਿਹਤ ਵਿਭਾਗ ਪੂਰੀ ਤਰ੍ਹਾਂ ਨਾਲ ਚੌਕਸ ਹੈ ਤੇ ਲੋਕਾਂ ਨੂੰ ਘਰ-ਘਰ ਜਾ ਕੇ ਡੇਂਗੂ ਦੀ ਰੋਕਥਾਮ ਲਈ ਵਿਸ਼ੇਸ਼ ਜਾਣਕਾਰੀ ਦੇ ਰਿਹਾ ਹੈ। ਉੱਥੇ ਹੀ ਦਵਾਈ ਦਾ ਛਿੜਕਾਅ ਵੀ ਕੀਤਾ ਜਾ ਰਿਹਾ ਹੈ। ਇਸੇ ਹੀ ਕੜੀ ਦੇ ਤਹਿਤ ਸਮਾਜ ਸੇਵੀ ਰਮਨ ਨਹਿਰਾ ਦੀ ਅਗਵਾਈ ਹੇਠ ਸੱਚਰਾ ਮਹੱਲੇ ਵਿਖੇ ਵੀ ਸਿਹਤ ਵਿਭਾਗ ਦੀ ਟੀਮ ਵੱਲੋਂ ਜਿੱਥੇ ਘਰਾਂ ਵਿੱਚ ਜਾ ਕੇ ਲੋਕਾਂ ਨੂੰ ਇਸ ਬਿਮਾਰੀ ਪ੍ਰਤੀ ਜਾਗਰੂਕ ਕੀਤਾ ਗਿਆ, ਉੱਥੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਬਿਮਾਰੀ ਪ੍ਰਤੀ ਜਾਗਰੂਕ ਕਰਨ ਲਈ ਸਿਵਲ ਸਰਜਨ ਕਪੂਰਥਲਾ ਤੇ ਐਸਐਮਓ ਡਾਕਟਰ ਲੈਂਬਰ ਰਾਮ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਹੀ ਟੀਮਾਂ ਵੱਲੋਂ ਸਮੇਂ-ਸਮੇਂ ਤੇ ਦਵਾਈ ਦਾ ਛਿੜਕਾਅ ਕੀਤਾ ਜਾਂਦਾ ਹੈ। ਉਹਨਾਂ ਨਾਲ ਹੀ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਵੀ ਆਪਣਾ ਆਲਾ ਦੁਆਲਾ ਪੂਰੀ ਤਰ੍ਹਾਂ ਨਾਲ ਸਾਫ਼ ਸੁਥਰਾ ਰੱਖਣ ਅਤੇ ਕਿਸੇ ਵੀ ਜਗ੍ਹਾ ਤੇ ਪਾਣੀ ਨੂੰ ਖੜ੍ਹੇ ਨਾ ਹੋਣ ਦੇਣ ਤੇ ਸਮੇਂ-ਸਮੇਂ ਤੇ ਆਪਣੇ ਆਲੇ ਦੁਆਲੇ ਦਵਾਈ ਦਾ ਛਿੜਕਾਅ ਜ਼ਰੂਰ ਕਰਵਾਉਣ, ਤਾਂ ਜੋ ਇਸ ਬਿਮਾਰੀ ਤੋਂ ਬਚਿਆ ਜਾ ਸਕੇ। ਉਧਰ ਸਮਾਜ ਸੇਵੀ ਰਮਨ ਨਹਿਰਾ ਨੇ ਵੀ ਆਈਆਂ ਹੋਈਆਂ ਟੀਮਾਂ ਅਤੇ ਸਿਹਤ ਵਿਭਾਗ ਦਾ ਤਹਿ ਦਿਲੋਂ ਧੰਨਵਾਦ ਕੀਤਾ।
ਅੱਜ ਸਿਵਲ ਸਰਜਨ ਸਾਹਿਬ ਕਪੂਰਥਲਾ, ਸੀਨੀਅਰ ਮੈਡੀਕਲ ਅਫਸਰ ਫਗਵਾੜਾ ਤੋਂ, ਉਹਨਾਂ ਦੇ ਹੁਕਮਾਂ ਅਨੁਸਾਰ ਅਸੀਂ ਪਿੰਡਾਂ, ਘਰਾਂ ਦੇ, ਸ਼ਹਿਰ ਦੇ ਵਿੱਚ ਘਰ ਘਰ ਜਾ ਕੇ, ਮਤਲਬ ਜਿੰਨਾ ਵੀ ਪਾਣੀ ਖੜ੍ਹਾ ਗਮਲਿਆਂ ਦੇ ਵਿੱਚ, ਪੰਛੀਆਂ ਦੇ ਪਾਣੀ ਪੀਣ ਵਾਲੇ ਜਿਹੜੇ ਛੋਟੇ ਬਰਤਨ ਨੇ ਉਹਨਾਂ ਦੇ ਵਿੱਚ, ਜਾਂ ਕਿਤੇ ਕੂਲਰ ਫਰਿੱਜਾਂ ਦੇ ਬੈਕ ਸਾਈਡ 'ਤੇ ਟਰੇਆਂ, ਉਹਨਾਂ ਦੀ ਸਫਾਈ ਕਰਾਈ ਜਾਂਦੀ ਹੈ। ਸਾਡੀਆਂ ਟੀਮਾਂ ਘਰ ਘਰ ਜਾ ਕੇ ਲੋਕਾਂ ਨੂੰ ਅਵੇਅਰ ਕਰਦੇ ਆ ਕਿ ਤਾਂ ਕਿ ਡੇਂਗੂ ਤੋਂ ਬਚਿਆ ਜਾ ਸਕੇ, ਕਿਉਂਕਿ ਡੇਂਗੂ ਦੀ ਭਿਆਨਕ ਬਿਮਾਰੀ, ਡੇਂਗੂ ਦੇ ਨਾਲ ਮੱਛਰ ਪੈਦਾ ਨਾ ਹੀ ਹੋਵੇ, ਇਸ ਦਾ ਇਲਾਜ ਹੀ ਇਹੀ ਆ। ਇਸ ਤੋਂ ਅੱਗੇ ਕੁਛ ਨਹੀਂ ਹੈ। ਮਤਲਬ ਜਿੰਨਾ ਵੀ ਮਤਲਬ ਲਾਰਵਾ ਨਸ਼ਟ ਕੀਤਾ ਜਾਵੇ, ਸਾਡੀਆਂ ਟੀਮਾਂ ਘਰ ਘਰ ਜਾ ਕੇ ਉਹ ਲਾਰਵਾ ਨਸ਼ਟ ਕਰਦੀਆਂ ਤਾਂ ਕਿ ਡੇਂਗੂ ਤੋਂ ਸਾਰੇ ਸ਼ਹਿਰ ਨੂੰ ਬਚਾਇਆ ਜਾ ਸਕੇ।
ਸਿਵਲ ਸਰਜਨ ਕਪੂਰਥਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਔਰ ਡਾਕਟਰ ਲਹਿੰਬਰ ਰਾਮ, ਸੀਨੀਅਰ ਮੈਡੀਕਲ ਅਫਸਰ ਇੰਚਾਰਜ ਸਿਵਲ ਹਸਪਤਾਲ ਫਗਵਾੜਾ ਦੇ ਹੁਕਮਾਂ ਦੇ ਅਨੁਸਾਰ ਅੱਜ ਸ਼੍ਰੀ ਰਮਨ ਨਹਿਰਾ ਜੀ ਦੇ ਵਾਰਡ, ਸਮਾਜ ਸੇਵਕ ਵਾਰਡ ਦੇ ਵਿੱਚ, ਲਾਮੀਆਂ ਮੁਹੱਲਾ, ਕਪੂਰਾ ਮੁਹੱਲਾ ਦੇ ਵਿੱਚ ਐਂਟੀ ਲਾਰਵਾ ਅਰਬਨ ਫਗਵਾੜਾ ਦੀਆਂ ਜਿਹੜੀਆਂ ਟੀਮਾਂ ਹੈਗੀਆਂ, ਉਹ ਅੱਜ ਆਈਆਂ, ਜੋ ਕਿ ਡੇਂਗੂ ਦੇ ਵਿੱਚ ਬਚਾਅ ਬਾਰੇ ਲੋਕਾਂ ਨੂੰ ਜਾਣਕਾਰੀ ਦੇਣਗੀਆਂ ਅਤੇ ਘਰ ਘਰ ਵੇਸਟ ਕੀਤਾ ਜਾਵੇਗਾ ਔਰ ਜਿੱਥੇ ਵੀ ਡੇਂਗੂ ਦਾ ਲਾਰਵਾ ਮਿਲਿਆ, ਉਹ ਲੋਕਾਂ ਨੂੰ ਦਿਖਾਇਆ ਜਾਵੇਗਾ ਔਰ ਉਹਨੂੰ ਨਸ਼ਟ ਕੀਤਾ ਜਾਵੇਗਾ ਔਰ ਖੜ੍ਹੇ ਪਾਣੀ ਦੇ ਵਿੱਚ ਲਾਰਵੀਸਾਈਡ ਦਵਾਈ ਦਾ ਸਪਰੇਅ ਕੀਤਾ ਜਾਵੇਗਾ ਅਤੇ ਔਰ ਲੋਕਾਂ ਨੂੰ ਇਹ ਕਿਹਾ ਜਾਵੇ ਕਿਤੇ ਵੀ ਪਾਣੀ ਇਕੱਠਾ ਨਾ ਹੋਣ ਦਿੱਤਾ ਜਾਵੇ ਤਾਂ ਜੋ ਡੇਂਗੂ ਦਾ ਲਾਰਵਾ ਪੈਦਾ ਨਾ ਹੋਵੇ। ਅਗਰ ਕਿਸੇ ਨੂੰ ਫਿਰ ਵੀ ਬੁਖਾਰ ਹੁੰਦਾ ਹੈ ਤਾਂ ਉਹ ਸਿਵਲ ਹਸਪਤਾਲ ਆਵੇ ਔਰ ਉੱਥੇ ਡੇਂਗੂ ਦਾ ਇਲਾਜ ਬਿਲਕੁਲ ਫ੍ਰੀ ਕੀਤਾ ਜਾਂਦਾ। ਸਾਡੇ ਮੈਂਬਰ ਸਾਰੇ ਘਰ ਘਰ ਜਾ ਕੇ ਚੈੱਕ ਕਰਦੇ ਆ, ਜਿੱਥੇ ਵੀ ਕਿਸੇ ਕੂਲਰ 'ਚ ਕਿਸੇ ਪਾਣੀ ਖੜ੍ਹਾ ਮਿਲਦਾ ਜਾਂ ਕੋਈ ਗਮਲਿਆਂ ਦੇ ਵਿੱਚ ਮਿਲਦਾ ਜਾਂ ਪੰਛੀਆਂ ਨੂੰ ਪਾਣੀ ਰੱਖਿਆ ਹੈਗਾ ਪੀਣ ਲਈ, ਉਹ ਉਹ ਉਹਨਾਂ ਨੂੰ ਢਲਾਇਆ ਜਾਂਦਾ। ਲੋਕਾਂ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ ਵੀ ਕਿਤੇ ਵੀ ਪਾਣੀ ਖੜ੍ਹਾ ਨਾ ਹੋਵੇ ਤਾਂ ਕਿ ਆਪਾਂ ਇਸ ਬਿਮਾਰੀ ਤੋਂ ਬਚਿਆ ਜਾ ਸਕੇ।
ਅਪੀਲ ਕੀ ਕਰਦੇ ਹੋ ਤੁਸੀਂ ਜਨਤਾ ਨੂੰ?
ਅਪੀਲ ਇਹੀ ਕਰਦੇ ਆ ਲੋਕਾਂ ਨੂੰ ਵੀ ਆਪਣੇ ਘਰ ਦੀ ਸਫਾਈ ਰੱਖੋ, ਕਿਤੇ ਵੀ ਆਲੇ ਦੁਆਲੇ ਪਾਣੀ ਜੇ ਤੁਹਾਨੂੰ ਖੜ੍ਹਾ ਮਿਲਦਾ, ਉਹਨੂੰ ਡੋਲ੍ਹ ਦਿਓ ਤਾਂ ਕਿ ਉਹਦੇ ਵਿੱਚ ਡੇਂਗੂ ਦਾ ਲਾਰਵਾ ਨਾ ਪੈਦਾ ਹੋਵੇ। ਅਗਰ ਬੁਖਾਰ ਹੁੰਦਾ ਤਾਂ ਤੁਸੀਂ ਸਿਵਲ ਹਸਪਤਾਲ ਚੈੱਕ ਕਰਾਓ, ਡੇਂਗੂ ਦੇ ਸਾਰੇ ਟੈਸਟ ਫ੍ਰੀ ਕੀਤੇ ਜਾਂਦੇ ਔਰ ਇਲਾਜ ਫ੍ਰੀ।